ਨਮਸਕਾਰ, sachkahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਪ੍ਰਧਾਨ ਮੰਤਰੀ narendra modi ਨੇ ਰਿਸ਼ੀਕੇਸ਼ ਵਿੱਚ ਚੋਣ ਸਭਾ ਨੂੰ ਕੀਤਾ ਸੰਬੋਧਿਤ। ਮੰਚ ਤੇ ਡਮਰੂ ਵਜਾ ਕੇ ਸਭਾ ਦੇ ਵਿੱਚ ਆਈ ਭੀੜ ਦਾ ਕੀਤਾ ਉਹਨਾਂ ਨੇ ਸਵਾਗਤ। ਗੜਵਾਲੀ ਭਾਸ਼ਾ ਵਿੱਚ ਸਾਰਿਆਂ ਨੂੰ ਪ੍ਰਣਾਮ ਕੀਤਾ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਜਦ ਜਦ ਦੇਸ਼ ਵਿੱਚ ਕਮਜ਼ੋਰ ਸਰਕਾਰਾਂ ਰਹੀਆਂ, ਦੁਸ਼ਮਣਾਂ ਨੇ ਫਾਇਦਾ ਚੁੱਕਿਆ, ਅੱਤਵਾਦ ਨੇ ਪੈਰ ਪਸਾਰੇ। ਅੱਜ ਮਜ਼ਬੂਤ ਸਰਕਾਰ ਘਰ ਵਿੱਚ ਘੁਸ ਕੇ ਅੱਤਵਾਦੀਆਂ ਨੂੰ ਮਾਰ ਰਹੀ ਹੈ। ਹਰਿਆਣਾ ਦੇ ਮਹਿੰਦਰਗੜ੍ਹ ਵਿੱਚ ਸਵੇਰੇ private school ਦੀ ਤੇਜ਼ ਰਫ਼ਤਾਰ ਬੱਸ ਪਲਟ ਗਈ। ਹਾਦਸੇ ਵਿੱਚ 8 ਬੱਚਿਆਂ ਦੀ ਹੋ ਗਈ ਮੌਤ, ਜਦਕਿ 15 ਤੋਂ ਜ਼ਿਆਦਾ ਜ਼ਖਮੀ ਬੱਚੇ ਹੋ ਗਏ ਹਨ। ਇਹਨਾਂ ਵਿੱਚੋਂ 2 ਦੀ ਹਾਲਤ ਦੱਸੀ ਜਾ ਰਹੀ ਹੈ ਗੰਭੀਰ। ਮਹਿੰਦਰਗੜ੍ਹ ਦੇ ਕਸਬਾ ਕਨੀਨਾ ਵਿੱਚ ਸਥਿਤ ਜੀਐਲ ਪਬਲਿਕ ਸਕੂਲ Eid ਦੀ ਛੁੱਟੀ ਦੇ ਬਾਅਦ ਵੀ ਖੁੱਲ੍ਹਿਆ ਸੀ। ਬੱਸ ਕਰੀਬ 35 ਬੱਚਿਆਂ ਨੂੰ ਲੈ ਕੇ ਸਕੂਲ ਜਾ ਰਹੀ ਸੀ। ਇਸੇ ਵਿੱਚ ਪਿੰਡ ਉਣਹਾਈ ਦੇ ਨਜ਼ਦੀਕ ਹੋਇਆ ਵੱਡਾ ਹਾਦਸਾ। congress ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਪੱਤਰ ਲਿਖ ਕੇ ਸੈਨਿਕ ਸਕੂਲਾਂ ਨੂੰ ਨਿੱਜੀਕਰਨ ਦੇ ਕੇਂਦਰ ਸਰਕਾਰ ਦੇ ਫੈਸਲੇ ਤੇ ਜਤਾਈ ਚਿੰਤਾ। ਉਹਨਾਂ ਨੇ ਕਿਹਾ ਕਿ ਐਨਜੀਓ ਅਤੇ ਪ੍ਰਾਈਵੇਟ ਸੰਸਥਾਨਾਂ ਦੇ ਨਾਲ ਪਾਰਟਨਰਸ਼ਿਪ ਮੋਡ ਦੇ ਵਿੱਚ ਸੈਨਿਕ ਸਕੂਲਾਂ ਨੂੰ ਚਲਾਉਣਾ ਸਰਕਾਰ ਦਾ ਫੈਸਲਾ ਦਿਖਾਉਂਦਾ ਹੈ ਕਿ ਸਰਕਾਰ ਇਹਨਾਂ ਸਕੂਲਾਂ ਦਾ ਰਾਜਨੀਤੀਕਰਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਦੱਖਣ ਕਸ਼ਮੀਰ ਦੇ ਪੁਲਵਾਮਾ ਵਿੱਚ ਸਵੇਰ ਤੋਂ ਸੁਰੱਖਿਆ ਬਲਾਂ ਅਤੇ ਅੱਤਵਾਦੀਆਂ ਦੇ ਵਿੱਚ ਜਾਰੀ ਐਨਕਾਊਂਟਰ। ਇਸ ਵਿੱਚ ਸੁਰੱਖਿਆ ਬਲਾਂ ਨੇ ਇੱਕ ਅੱਤਵਾਦੀ ਨੂੰ ਮਾਰ ਸੁੱਟਿਆ। ਉੱਥੇ ਹੀ ਇੱਕ ਅੱਤਵਾਦੀ ਅਜੇ ਵੀ ਲੁਕਿਆ ਹੋਇਆ, ਜਿਸ ਨੂੰ ਸੀਆਰਪੀਐਫ ਦੇ ਜਵਾਨਾਂ ਨੇ ਘੇਰ ਲਿਆ। ਪੁਲਿਸ ਮੁਤਾਬਿਕ ਫਾਰਸੀਪੋਰਾ ਬੈਲਟ ਵਿੱਚ ਪੁਲਿਸ ਅਤੇ ਆਰਮੀ ਦੀ ਟੀਮ ਸਰਚ ਆਪਰੇਸ਼ਨ ਕਰ ਰਹੀ ਸੀ। ਇੱਕ ਸੰਦਿਗਧ ਥਾਂ ਤੇ ਛਾਣਬੀਣ ਦੇ ਦਰਮਿਆਨ ਅੱਤਵਾਦੀਆਂ ਨੇ ਸੁਰੱਖਿਆ ਬਲਾਂ ਤੇ ਤਾਬੜਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ ਸੀ। ਦੇਸ਼ ਭਰ ਵਿੱਚ ਧੂਮਧਾਮ ਨਾਲ ਅਤੇ ਸ਼ਰਧਾ ਦੇ ਨਾਲ ਮਨਾਈ ਗਈ Eid al fitr. ਰਾਸ਼ਟਰਪਤੀ ਦ੍ਰੋਪਦੀ ਮੁਰਮੂ, ਪ੍ਰਧਾਨ ਮੰਤਰੀ narendra modi ਸਣੇ ਕਈ ਦਿੱਗਜ ਆਗੂਆਂ ਅਤੇ ਹਸਤੀਆਂ ਨੇ ਸੋਸ਼ਲ ਮੀਡੀਆ ਤੇ ਜ਼ਰੀਏ Eid ਦੀ ਮੁਬਾਰਕਬਾਦ ਦਿੱਤੀ। ਪ੍ਰਯਾਗਰਾਜ ਵਿੱਚ ਨਮਾਜ਼ ਪੜ੍ਹਨ ਪਹੁੰਚੇ ਨਮਾਜ਼ੀਆਂ ਤੇ ਫੁੱਲ ਬਰਸਾਏ ਗਏ। ਆਗਰਾ ਦੇ ਤਾਜ ਮਹਿਲ ਵਿੱਚ ਵੀ ਹਜ਼ਾਰਾਂ ਨਮਾਜ਼ੀਆਂ ਨੇ Eid ਦੀ ਨਮਾਜ਼ ਪੜ੍ਹੀ। ਸਿਲੀਗੁੜੀ ਵਿੱਚ ਸਟੇਡੀਅਮ ਵਿੱਚ Eid ਦੀ ਨਮਾਜ਼ ਪੜ੍ਹੀ ਗਈ। ਆਰਜੇਡੀ ਸੁਪਰੀਮੋ lalu yadav ਦੀ ਬੇਟੀ ਮੀਸਾ ਭਾਰਤੀ ਨੇ ਕਿਹਾ ਕਿ ਅਗਰ ਜਨਤਾ ਦਾ ਆਸ਼ੀਰਵਾਦ ਮਿਲਿਆ ਤਾਂ ਸਾਡੀ ਸਰਕਾਰ ਆਈ ਤਾਂ ਪ੍ਰਧਾਨ ਮੰਤਰੀ ਸਣੇ ਬੀਜੇਪੀ ਦੇ ਕਈ ਆਗੂਆਂ ਨੂੰ ਤਾੜਾਂਗੇ ਜੇਲ੍ਹ ਵਿੱਚ। ਇਸ ਤੇ ਡਿਪਟੀ ਸੀਐਮ ਵਿਜੇ ਸਿਨਹਾ ਨੇ ਕਿਹਾ ਕਿ ਕੌਣ ਜੇਲ੍ਹ ਵਿੱਚ ਹੈ, ਕੌਣ ਬੇਲ ਤੇ ਅਤੇ ਕੌਣ ਜੇਲ੍ਹ ਜਾਏਗਾ, ਚੋਣਾਂ ਦੇ ਬਾਅਦ ਸਭ ਦਾ ਹਿਸਾਬ ਕੀਤਾ ਜਾਏਗਾ। ਮੀਸਾ ਭਾਰਤੀ ਪਾਟਲੀਪੁੱਤਰ ਲੋਕ ਸਭਾ ਸੀਟ ਤੋਂ ਆਰਜੇਡੀ ਦੀ ਟਿਕਟ ਤੇ ਲੜ ਰਹੀ ਹੈ ਚੋਣ। congress ਪਾਰਟੀ ਦੇ ਇੱਕ ਤਰਫਾ ਤੋਂ ਪ੍ਰਮੋਟ ਨੈਸ਼ਨਲ ਹੈਰਾਲਡ ਨਿਊਜ਼ਪੇਪਰ ਦੀ 772 ਕਰੋੜ ਰੁਪਏ ਦੀ ਸੰਪਤੀ ਨੂੰ ਈਡੀ ਜ਼ਬਤ ਕਰ ਸਕਦੀ ਹੈ। Prevention of Money Laundering Act PMLA ਦੀ ਨਿਰਣਾਇਕ ਸਮਿਤੀ ਨੇ ਇਸ ਸੰਪਤੀ ਨੂੰ ਪਿਛਲੇ ਸਾਲ ਨਵੰਬਰ ਵਿੱਚ ਫਰੀਜ਼ ਕਰ ਦਿੱਤਾ ਸੀ। ਇਸ ਦੇ ਬਾਅਦ ਈਡੀ ਨੇ ਸੰਪਤੀ ਨੂੰ ਅਟੈਚ ਕੀਤਾ ਸੀ। 10 ਅਪ੍ਰੈਲ ਨੂੰ ਸਮਿਤੀ ਨੇ ਆਪਣਾ ਪਿਛਲਾ ਫੈਸਲਾ ਬਰਕਰਾਰ ਰੱਖਿਆ।
firozpur ਜ਼ਿਲ੍ਹੇ ਵਿੱਚ ਕਰੋੜਾਂ ਰੁਪਏ ਦੀ ਕੀਮਤ ਦਾ ਹੈਰੋਇਨ ਨਸ਼ਾ ਪੁਲਿਸ ਦੇ ਸਮਕਸ਼ ਸੱਟ ਕੇ ਤਸਕਰ ਫਰਾਰ ਹੋ ਗਿਆ। ਪੁਲਿਸ ਨੇ ਦੋ ਅਗਿਆਤ ਨਸ਼ਾ ਤਸਕਰਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਵਾ ਕੇ ਸ਼ੁਰੂ ਕੀਤੀ ਜਾਂਚ। ਤਲਵੰਡੀ ਭਾਈ ਥਾਣਾ ਪ੍ਰਭਾਰੀ ਚਰਨ ਸਿੰਘ ਨੇ ਦੱਸਿਆ ਕਿ ਉਹ ਪੁਲਿਸ ਪਾਰਟੀ ਦੇ ਨਾਲ ਪਿੰਡ ਤੁੱਬੜਪੰਨ ਪਿੰਡ ਦੀ ਤਰਫ ਜਾ ਰਹੇ ਸਨ। ਉਸੇ ਸਮੇਂ ਇੱਕ ਮੋਟਰਸਾਈਕਲ ਆਉਂਦਾ ਹੋਇਆ ਦਿਖਾਈ ਦਿੱਤਾ ਸੀ। ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਤੇ ਗੋਲੀਆਂ ਚਲਾਉਣ ਵਾਲੇ ਬੇਅੰਤ ਸਿੰਘ ਦੇ ਬੇਟੇ ਨੇ ਲੋਕ ਸਭਾ ਚੋਣਾਂ 2024 ਦੇ ਵਿੱਚ ਉਤਰਨ ਦਾ ਫੈਸਲਾ ਕੀਤਾ। ਬੇਅੰਤ ਸਿੰਘ ਦੇ ਬੇਟੇ ਸਰਬਜੀਤ ਸਿੰਘ ਖਾਲਸਾ ਨੇ ਸਟਾਰ ਉਮੀਦਵਾਰ ਦੀ ਸੀਟ ਬਣ ਚੁੱਕੇ ਫਰੀਦਕੋਟ ਐਸਸੀ ਤੋਂ ਆਜ਼ਾਦ ਚੋਣ ਲੜਨ ਦਾ ਐਲਾਨ ਕੀਤਾ ਹੈ। ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਵਿੱਚ ਮੰਤਰੀ ਰਹੇ ਸਿਕੰਦਰ ਸਿੰਘ ਮਲੂਕਾ ਦੇ ਬੇਟੇ ਗੁਰਪ੍ਰੀਤ ਮਲੂਕਾ ਅਤੇ ਸਾਬਕਾ ਆਈਏਐਸ ਬਹੂ ਭਾਜਪਾ ਵਿੱਚ ਸ਼ਾਮਿਲ ਹੋਏ। ਆਈਏਐਸ ਅਧਿਕਾਰੀ ਪਰਮਪਾਲ ਕੌਰ ਨੇ ਕੁਝ ਹੀ ਦਿਨ ਪਹਿਲਾਂ ਅਸਤੀਫਾ ਦਿੱਤਾ ਸੀ, ਜਿਸ ਨੂੰ ਕੱਲ੍ਹ ਬੁੱਧਵਾਰ ਨੂੰ ਮਨਜ਼ੂਰ ਕਰ ਲਿਆ ਗਿਆ ਸੀ। ਲੋਕ ਸਭਾ ਚੋਣਾਂ ਵਿੱਚ ਬਠਿੰਡਾ ਤੋਂ ਭਾਜਪਾ ਦੀ ਉਮੀਦਵਾਰ ਹੋ ਸਕਦੀ ਹੈ। ਫਿਲਹਾਲ ਇਸ News Bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।